ਪ੍ਰੋਸੈਸ ਚੱਲਣ ਦਿਓ, ਪ੍ਰੋਸੈਸ ਚੱਲਣ ਦਿਓ, ਡੈਮੋਕ੍ਰੈਟਿਕ ਪ੍ਰੋਸੈਸ ਹੈ। ਤੁਹਾਡੀ ਆਪਣੀ ਇੱਕ ਪ੍ਰੈਡਿਕਸ਼ਨ ਸੀਗੀ, ਠੀਕ ਹੈ। ਰਿਜ਼ਲਟਸ ਦੇਖੋ, ਹਾਲੇ ਟਾਈਮ ਹੈਗਾ। ਮੈਨੂੰ ਕੌਨਫੀਡੈਂਸ ਆ ਕਿ Amritsar ਦੇ ਲੋਕ ਡਿਵੈਲਪਮੈਂਟ ਲਈ ਵੋਟ ਕਰਨਗੇ।
ਪਰ ਜਿਹੜਾ ਉੱਪਰ ਐਨਡੀਏ ਵੀ ਪਿੱਛੇ ਚੱਲ ਰਿਹਾ ਇਸ ਵੇਲੇ, ਉਹ ਜਿਹੜੇ ਐਗਜ਼ਿਟ ਪੋਲ ਗਲਤ ਹੋ ਰਹੇ ਨੇ, ਉਹਦੇ ਬਾਰੇ ਕੀ ਕਹੋਗੇ?
ਸਰ, ਐਗਜ਼ਿਟ ਪੋਲ ਜਿਹੜੇ ਗਲਤ ਹੋ ਰਹੇ ਨੇ, ਪ੍ਰਧਾਨ ਮੰਤਰੀ ਵੀ ਪਿੱਛੇ ਜਾ ਰਹੇ ਨੇ।
ਆਪਾਂ Amritsar ਬਾਰੇ ਗੱਲ ਕਰੀਏ, ਤੁਹਾਡੀ ਪ੍ਰੈਡਿਕਸ਼ਨ ਵੀ ਗਲਤ ਆ ਰਹੀ ਹੈ। ਪ੍ਰੋਸੈਸ ਚੱਲਣ ਦਿਓ, ਪ੍ਰੋਸੈਸ ਚੱਲਣ ਦਿਓ, ਡੈਮੋਕ੍ਰੈਟਿਕ ਪ੍ਰੋਸੈਸ ਹੈ। ਤੁਹਾਡੀ ਆਪਣੀ ਇੱਕ ਪ੍ਰੈਡਿਕਸ਼ਨ ਸੀਗੀ, ਠੀਕ ਹੈ।
ਜੀ ਸਰ।
ਰਿਜ਼ਲਟਸ ਦੇਖੋ, ਹਾਲੇ ਟਾਈਮ ਹੈਗਾ। ਮੈਨੂੰ ਕੌਨਫੀਡੈਂਸ ਆ ਕਿ Amritsar ਦੇ ਲੋਕ ਡਿਵੈਲਪਮੈਂਟ ਲਈ ਵੋਟ ਕਰਨਗੇ।
ਪਰ ਜਿਹੜਾ ਉੱਪਰ ਐਨਡੀਏ ਵੀ ਪਿੱਛੇ ਚੱਲ ਰਿਹਾ ਇਸ ਵੇਲੇ, ਉਹ ਜਿਹੜੇ ਐਗਜ਼ਿਟ ਪੋਲ ਗਲਤ ਹੋ ਰਹੇ ਨੇ, ਉਹਦੇ ਬਾਰੇ ਕੀ ਕਹੋਗੇ?
ਸਰ, ਐਗਜ਼ਿਟ ਪੋਲ ਜਿਹੜੇ ਗਲਤ ਹੋ ਰਹੇ ਨੇ, ਪ੍ਰਧਾਨ ਮੰਤਰੀ ਵੀ ਪਿੱਛੇ ਜਾ ਰਹੇ ਨੇ।
ਆਪਾਂ Amritsar ਬਾਰੇ ਗੱਲ ਕਰੀਏ, ਤੁਹਾਡੀ ਪ੍ਰੈਡਿਕਸ਼ਨ ਵੀ ਗਲਤ ਆ ਰਹੀ ਹੈ। ਪ੍ਰੋਸੈਸ ਚੱਲਣ ਦਿਓ, ਪ੍ਰੋਸੈਸ ਚੱਲਣ ਦਿਓ, ਡੈਮੋਕ੍ਰੈਟਿਕ ਪ੍ਰੋਸੈਸ ਹੈ। ਤੁਹਾਡੀ ਆਪਣੀ ਇੱਕ ਪ੍ਰੈਡਿਕਸ਼ਨ ਸੀਗੀ, ਠੀਕ ਹੈ।
ਜੀ ਸਰ।
ਰਿਜ਼ਲਟਸ ਦੇਖੋ, ਹਾਲੇ ਟਾਈਮ ਹੈਗਾ। ਮੈਨੂੰ ਕੌਨਫੀਡੈਂਸ ਆ ਕਿ Amritsar ਦੇ ਲੋਕ ਡਿਵੈਲਪਮੈਂਟ ਲਈ ਵੋਟ ਕਰਨਗੇ।
ਪਰ ਜਿਹੜਾ ਉੱਪਰ ਐਨਡੀਏ ਵੀ ਪਿੱਛੇ ਚੱਲ ਰਿਹਾ ਇਸ ਵੇਲੇ, ਉਹ ਜਿਹੜੇ ਐਗਜ਼ਿਟ ਪੋਲ ਗਲਤ ਹੋ ਰਹੇ ਨੇ, ਉਹਦੇ ਬਾਰੇ ਕੀ ਕਹੋਗੇ?
ਸਰ, ਐਗਜ਼ਿਟ ਪੋਲ ਜਿਹੜੇ ਗਲਤ ਹੋ ਰਹੇ ਨੇ, ਪ੍ਰਧਾਨ ਮੰਤਰੀ ਵੀ ਪਿੱਛੇ ਜਾ ਰਹੇ ਨੇ।
ਆਪਾਂ Amritsar ਬਾਰੇ ਗੱਲ ਕਰੀਏ, ਤੁਹਾਡੀ ਪ੍ਰੈਡਿਕਸ਼ਨ ਵੀ ਗਲਤ ਆ ਰਹੀ ਹੈ। ਪ੍ਰੋਸੈਸ ਚੱਲਣ ਦਿਓ, ਪ੍ਰੋਸੈਸ ਚੱਲਣ ਦਿਓ, ਡੈਮੋਕ੍ਰੈਟਿਕ ਪ੍ਰੋਸੈਸ ਹੈ। ਤੁਹਾਡੀ ਆਪਣੀ ਇੱਕ ਪ੍ਰੈਡਿਕਸ਼ਨ ਸੀਗੀ, ਠੀਕ ਹੈ।
ਜੀ ਸਰ।
ਰਿਜ਼ਲਟਸ ਦੇਖੋ, ਹਾਲੇ ਟਾਈਮ ਹੈਗਾ। ਮੈਨੂੰ ਕੌਨਫੀਡੈਂਸ ਆ ਕਿ Amritsar ਦੇ ਲੋਕ ਡਿਵੈਲਪਮੈਂਟ ਲਈ ਵੋਟ ਕਰਨਗੇ।
ਪਰ ਜਿਹੜਾ ਉੱਪਰ ਐਨਡੀਏ ਵੀ ਪਿੱਛੇ ਚੱਲ ਰਿਹਾ ਇਸ ਵੇਲੇ, ਉਹ ਜਿਹੜੇ ਐਗਜ਼ਿਟ ਪੋਲ ਗਲਤ ਹੋ ਰਹੇ ਨੇ, ਉਹਦੇ ਬਾਰੇ ਕੀ ਕਹੋਗੇ?
ਸਰ, ਐਗਜ਼ਿਟ ਪੋਲ ਜਿਹੜੇ ਗਲਤ ਹੋ ਰਹੇ ਨੇ, ਪ੍ਰਧਾਨ ਮੰਤਰੀ ਵੀ ਪਿੱਛੇ ਜਾ ਰਹੇ ਨੇ।
ਆਪਾਂ Amritsar ਬਾਰੇ ਗੱਲ ਕਰੀਏ, ਤੁਹਾਡੀ ਪ੍ਰੈਡਿਕਸ਼ਨ ਵੀ ਗਲਤ ਆ ਰਹੀ ਹੈ। ਪ੍ਰੋਸੈਸ ਚੱਲਣ ਦਿਓ, ਪ੍ਰੋਸੈਸ ਚੱਲਣ ਦਿਓ, ਡੈਮੋਕ੍ਰੈਟਿਕ ਪ੍ਰੋਸੈਸ ਹੈ। ਤੁਹਾਡੀ ਆਪਣੀ ਇੱਕ ਪ੍ਰੈਡਿਕਸ਼ਨ ਸੀਗੀ, ਠੀਕ ਹੈ।
ਜੀ ਸਰ।
ਰਿਜ਼ਲਟਸ ਦੇਖੋ, ਹਾਲੇ ਟਾਈਮ ਹੈਗਾ। ਮੈਨੂੰ ਕੌਨਫੀਡੈਂਸ ਆ ਕਿ Amritsar ਦੇ ਲੋਕ ਡਿਵੈਲਪਮੈਂਟ ਲਈ ਵੋਟ ਕਰਨਗੇ।
ਪਰ ਜਿਹੜਾ ਉੱਪਰ ਐਨਡੀਏ ਵੀ ਪਿੱਛੇ ਚੱਲ ਰਿਹਾ ਇਸ ਵੇਲੇ, ਉਹ ਜਿਹੜੇ ਐਗਜ਼ਿਟ ਪੋਲ ਗਲਤ ਹੋ ਰਹੇ ਨੇ, ਉਹਦੇ ਬਾਰੇ ਕੀ ਕਹੋਗੇ?
ਸਰ, ਐਗਜ਼ਿਟ ਪੋਲ ਜਿਹੜੇ ਗਲਤ ਹੋ ਰਹੇ ਨੇ, ਪ੍ਰਧਾਨ ਮੰਤਰੀ ਵੀ ਪਿੱਛੇ ਜਾ ਰਹੇ ਨੇ।
ਆਪਾਂ Amritsar ਬਾਰੇ ਗੱਲ ਕਰੀਏ, ਤੁਹਾਡੀ ਪ੍ਰੈਡਿਕਸ਼ਨ ਵੀ ਗਲਤ ਆ ਰਹੀ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।